ਸਤਿ ਸ੍ਰੀ ਅਕਾਲ। Sahitak sath channel ਤੇ ਆਪ ਜੀ ਦਾ ਸਵਾਗਤ। ਮੈਂ ਹਾਂ ਹਰਮੀਤ ਕੌਰ। ਅੱਜ ਦੀ ਕਲਾਸ ਦੇ ਵਿੱਚ ਅਸੀਂ ਪੜਨਾਂਵ ਬਾਰੇ ਚਰਚਾ ਕਰਨ ਦੇ ਲਈ ਹਾਜ਼ਰ ਹੋਏ ਹਾਂ। ਸੋ ਆਓ ਜੁੜਦੇ ਹਾਂ ਅੱਜ ਦੀ ਕਲਾਸ ਦੇ ਨਾਲ। ਪਿਆਰੇ ਵਿਦਿਆਰਥੀਓ, ਸਭ ਤੋਂ ਪਹਿਲਾਂ ਸਾਡੇ ਲਈ ਇਹ ਸਪਸ਼ਟ ਹੋਣਾ ਜ਼ਰੂਰੀ ਹੈ ਕਿ ਪੜਨਾਂਵ ਜੋ ਹੈ, ਇਹ ਪੜਨਾਂਵ ਤੇ ਪੜਨਾਉ ਦੋਹਾਂ ਸ਼ਬਦਾਂ ਦੇ ਨਾਲ ਇਸ ਨੂੰ ਜਾਣਿਆ ਜਾਂਦਾ ਹੈ। ਅੰਗਰੇਜ਼ੀ ਦੇ ਵਿੱਚ ਇਸ ਨੂੰ ਪ੍ਰੋਨਾਊਨ ਅਤੇ ਹਿੰਦੀ ਦੇ ਵਿੱਚ ਸਰਵਨਾਮ ਕਿਹਾ ਜਾਂਦਾ ਹੈ। ਜਿੱਥੋਂ ਤੱਕ ਇਸ ਦੀ ਪਰਿਭਾਸ਼ਾ ਦੀ ਗੱਲ ਹੈ, ਵਾਕ ਵਿੱਚ ਜਿਹੜਾ ਸ਼ਬਦ ਕਿਸੇ ਨਾਉ ਦੀ ਭਾਵ ਸੰਗਿਆ ਦੀ ਥਾਂ ਤੇ, ਨਾਉਨ ਦੀ ਥਾਂ ਤੇ ਵਰਤਿਆ ਜਾਂਦਾ ਹੈ, ਉਸ ਨੂੰ ਪੜਨਾਉ ਕਿਹਾ ਜਾਂਦਾ ਹੈ। ਜਿਵੇਂ ਮੈਂ, ਅਸੀਂ, ਸਾਡਾ, ਤੂੰ, ਤੁਸੀਂ ਆਦਿ। ਭਾਵ ਕਿਸੇ ਦਾ ਵੀ ਸਥਾਨ ਦਾ, ਕਿਸੇ ਵੀ ਵਿਅਕਤੀ ਦਾ ਨਾਂ ਲੈਣ ਦੀ ਥਾਵੇਂ ਉਸ ਦੀ ਜਗ੍ਹਾ ਤੇ ਜਦੋਂ ਅਸੀਂ ਇਹਨਾਂ ਸ਼ਬਦਾਂ ਦੀ ਵਰਤੋਂ ਕਰਦੇ ਹਾਂ ਤਾਂ ਇਹ ਪੜਨਾਂਵ ਹਨ। ਪੜਨਾਂਵ ਜੋ ਹਨ ਕੁੱਲ ਛੇ ਪ੍ਰਕਾਰ ਦੇ ਹੁੰਦੇ ਹਨ, ਜਿਨ੍ਹਾਂ ਦੇ ਵਿੱਚੋਂ ਸਭ ਤੋਂ ਪਹਿਲਾ ਹੈ ਪੁਰਖਵਾਚਕ ਪੜਨਾਂਵ। ਪੁਰਖਵਾਚਕ ਪੜਨਾਂਵ ਉਹ ਪੜਨਾਂਵ ਹੈ ਜਿਹੜਾ ਕੇਵਲ ਕਿਸੇ ਪੁਰਖ ਦੀ ਥਾਂ ਤੇ ਹੀ ਵਰਤਿਆ ਜਾਂਦਾ ਹੈ, ਭਾਵ ਲਾਈਵ ਪਰਸਨ ਦੀ ਥਾਂ ਤੇ ਵਰਤਿਆ ਜਾਂਦਾ ਹੈ। ਜਿਉਂਦੇ ਜਾਗਦੇ ਇਨਸਾਨ ਦੀ ਥਾਂ ਤੇ ਜੋ ਗੱਲਬਾਤ ਕਰਨ ਦੇ ਸਮਰੱਥ ਹੁੰਦਾ ਹੈ, ਉਹ ਭਾਵੇਂ ਔਰਤ ਹੋਵੇ ਭਾਵੇਂ ਮਰਦ, ਇਸ ਨੂੰ ਪੁਰਖਵਾਚਕ ਪੜਨਾਂਵ ਕਿਹਾ ਜਾਂਦਾ ਹੈ। ਜਿਵੇਂ ਮੈਂ, ਅਸੀਂ, ਤੁਸੀਂ ਆਦਿ। ਪੁਰਖਵਾਚਕ ਪੜਨਾਂਵ ਦੇ ਵੀ ਅੱਗੋਂ ਤਿੰਨ ਭੇਦ ਹਨ। ਸਭ ਤੋਂ ਪਹਿਲਾਂ ਹੈ ਪਹਿਲਾ ਪੁਰਖ। ਪਹਿਲਾ ਪੁਰਖ ਜੋ ਹੈ, ਇਸ ਨੂੰ ਉੱਤਮ ਪੁਰਖ ਵੀ ਕਿਹਾ ਜਾਂਦਾ ਹੈ। ਭਾਵ ਜੋ ਵਿਅਕਤੀ ਗੱਲ ਕਰ ਰਿਹਾ ਹੁੰਦਾ ਹੈ, ਜੋ ਕੁਝ ਕਹਿ ਰਿਹਾ ਹੁੰਦਾ ਹੈ, ਉਹ ਪਹਿਲਾ ਪੁਰਖ ਹੈ। ਜਿਵੇਂ ਮੈਂ, ਮੇਰਾ, ਮੇਰੇ ਆਦਿ। ਦੂਸਰਾ ਆ ਜਾਂਦਾ ਹੈ ਦੂਜਾ ਪੁਰਖ ਪੜਨਾਂਵ, ਨਿਜਵਾਚ ਵਾਚਕ ਪੜਨਾਂਵ, ਪੁਰਖਵਾਚਕ ਪੜਨਾਂਵ। ਇਸ ਨੂੰ ਮੱਧਮ ਪੁਰਖ ਵੀ ਕਿਹਾ ਜਾਂਦਾ ਹੈ। ਭਾਵ ਜਿਸ ਦੇ ਨਾਲ ਗੱਲ ਕੀਤੀ ਜਾ ਰਹੀ ਹੋਵੇ, ਉਹ ਇਸ ਵਰਗ ਦੇ ਵਿੱਚ ਆਉਂਦਾ ਹੈ। ਜਿਵੇਂ ਤੂੰ, ਤੁਸੀਂ, ਜਦੋਂ ਅਸੀਂ ਕਿਸੇ ਦੇ ਨਾਲ ਗੱਲ ਕਰ ਰਹੇ ਹਾਂ, ਉਸ ਨੂੰ ਸੰਬੋਧਨ ਕਰਨੇ ਹਾਂ, ਉਸ ਦੇ ਜਗ੍ਹਾ ਤੇ ਅਸੀਂ ਥਾਂ ਇਹ ਸ਼ਬਦ ਦੀ ਵਰਤੋਂ ਕਰ ਰਹੇ ਹਾਂ ਕਿ ਤੁਸੀਂ ਇਹ ਕਿਹਾ ਸੀ ਜਾਂ ਤੁਸੀਂ ਇਹ ਕਹਿ ਰਹੇ ਸੀ, ਤਾਂ ਇਸ ਨੂੰ ਅਸੀਂ ਦੂਜਾ ਪੁਰਖ ਜਾਂ ਮੱਧਮ ਪੁਰਖ ਦੀ ਕੈਟਾਗਰੀ ਵਿੱਚ ਰੱਖਦੇ ਹਾਂ। ਫਿਰ ਆ ਜਾਂਦਾ ਹੈ ਤੀਜਾ ਪੁਰਖ, ਜਿਸ ਨੂੰ ਅੰਨ੍ਯ ਪੁਰਖ ਦੇ ਨਾਂ ਨਾਲ ਵੀ ਜਾਣਿਆ ਜਾਂਦਾ ਹੈ, ਭਾਵ ਜਿਸ ਦੇ ਬਾਰੇ ਗੱਲ ਕੀਤੀ ਜਾ ਰਹੀ ਹੁੰਦੀ ਹੈ। ਪਹਿਲਾ ਪੁਰਖ ਦੇ ਵਿੱਚ ਜੋ ਗੱਲ ਕਰ ਰਿਹਾ ਵਿਅਕਤੀ ਹੁੰਦਾ ਹੈ ਉਸ ਦੇ ਲਈ, ਦੂਜਾ ਪੁਰਖ ਦੇ ਵਿੱਚ ਜਿਸ ਦੇ ਨਾਲ ਗੱਲ ਕੀਤੀ ਜਾ ਰਹੀ ਹੁੰਦੀ ਹੈ ਤੇ ਤੀਜਾ ਪੁਰਖ ਦੇ ਵਿੱਚ ਜਿਸ ਦੇ ਬਾਰੇ ਗੱਲ ਕੀਤੀ ਜਾ ਰਹੀ ਹੋਵੇ, ਉਸ ਨੂੰ ਤੀਜਾ ਪੁਰਖ ਜਾਂ ਅੰਨ੍ਯ ਪੁਰਖ ਪੜਨਾਂਵ ਕਿਹਾ ਜਾਂਦਾ ਹੈ। ਜਿਵੇਂ ਉਹ, ਉਸ, ਉਹਨਾਂ, ਇਹਨਾਂ ਆਦਿ। ਇਸ ਤੋਂ ਬਾਅਦ ਆ ਜਾਂਦਾ ਹੈ ਨਿਜਵਾਚਕ ਪੜਨਾਂਵ। ਜਿਹੜਾ ਪੜਨਾਂਵ ਕਰਤਾ ਦੀ ਥਾਂ ਤੇ ਵਰਤਿਆ ਜਾਵੇ ਜਾਂ ਕਰਤਾ ਦੇ ਨਾਲ ਆ ਕੇ ਉਸ ਦੀ ਵਿਸ਼ੇਸ਼ਤਾ ਨੂੰ ਦੱਸਦਾ ਹੈ, ਤਾਂ ਉਸ ਨੂੰ ਨਿਜਵਾਚਕ ਪੜਨਾਂਵ ਕਿਹਾ ਜਾਂਦਾ ਹੈ। ਜਿਵੇਂ ਮੁੰਡੇ ਆਪਸ ਜਾਂ ਆਪੋ ਵਿੱਚ ਲੜ ਰਹੇ ਹਨ ਜਾਂ ਮੈਂ ਆਪ ਉੱਥੇ ਗਿਆ ਸੀ। ਇਹ ਜੋ ਵਾਕ ਹਨ, ਇਹਨਾਂ ਦੇ ਵਿੱਚ ਆਪਸ ਤੇ ਆਪ ਜੋ ਹਨ, ਇਹ ਪੜਨਾਂਵ ਮੁੰਡਿਆਂ ਦੀ ਥਾਂ ਤੇ ਵਰਤਿਆ ਗਿਆ ਹੈ ਅਤੇ ਦੂਜੇ ਵਾਕ ਦੇ ਵਿੱਚ ਆਪ ਪੜਨਾਂਵ ਮੈਂ ਦੀ ਥਾਂ ਤੇ, ਭਾਵ ਮੈਂ ਆਪ ਉੱਥੇ ਗਿਆ ਸੀ, ਇਹ ਮੈਂ ਦੀ ਵਿਸ਼ੇਸ਼ਤਾ ਪ੍ਰਗਟ ਕਰ ਰਿਹਾ ਹੈ। ਇਸ ਕਰਕੇ ਇਹ ਪੜਨਾਂਵ ਜੋ ਹੈ ਨਿੱਜਵਾਚਕ ਪੜਨਾਂਵ ਹਨ। ਤੇ ਪੰਜਾਬੀ ਵਿੱਚ ਆਪ ਸ਼ਬਦ ਜਿਹੜਾ ਹੈ, ਇਹ ਹਮੇਸ਼ਾ ਨਿੱਜਵਾਚਕ ਪੜਨਾਂਵ ਹੀ ਨਹੀਂ ਹੁੰਦਾ। ਜਦੋਂ ਅਸੀਂ ਆਦਰ ਵਜੋਂ ਤੂੰ ਜਾਂ ਤੁਸੀਂ ਦੀ ਥਾਂ ਤੇ ਆਪ ਦੀ ਵਰਤੋਂ ਕਰਦੇ ਹਾਂ, ਤਾਂ ਆਪ ਸ਼ਬਦ ਜਿਹੜਾ ਹੈ ਇਹ ਪੁਰਖਵਾਚਕ ਪੜਨਾਂਵ ਉੱਥੇ ਹੋ ਜਾਂਦਾ ਹੈ। ਜਦੋਂ ਆਪ ਸ਼ਬਦ ਪੁਰਖਵਾਚਕ ਪੜਨਾਂਵ ਦੇ ਰੂਪ ਦੇ ਵਿੱਚ ਵਰਤਿਆ ਜਾ ਰਿਹਾ ਹੋਵੇ, ਤਾਂ ਇਹ ਇੱਕ ਵਚਨ ਵੀ ਹੋ ਸਕਦਾ ਹੈ ਤੇ ਬਹੁਵਚਨ, ਭਾਵ ਕਿਸੇ ਇੱਕ ਵਿਅਕਤੀ ਦੇ ਲਈ ਵੀ ਅਸੀਂ ਆਪ ਸ਼ਬਦ ਦੀ ਵਰਤੋਂ ਕਰ ਸਕਦੇ ਹਾਂ ਤੇ ਬਹੁਤਿਆਂ ਦੇ ਲਈ ਵੀ ਕਿ ਆਪ ਜਾਂ ਤੁਸੀਂ ਸ਼ਬਦ ਵਰਤਿਆ ਜਾਂਦਾ ਹੈ। ਇਸ ਤੋਂ ਬਾਅਦ ਆ ਜਾਂਦਾ ਹੈ ਸੰਬੰਧਵਾਚਕ ਪੜਨਾਂਵ। ਜਿਹੜਾ ਸ਼ਬਦ ਪੜਨਾਂਵ ਹੁੰਦਾ ਹੋਇਆ ਵੀ ਯੋਜਕ ਵਾਂਗ ਵਾਕਾਂ ਨੂੰ ਆਪਸ ਦੇ ਵਿੱਚ ਜੋੜਨ ਦਾ ਕੰਮ ਕਰਦਾ ਹੈ, ਉਸ ਨੂੰ ਸੰਬੰਧਵਾਚਕ ਪੜਨਾਂਵ ਕਿਹਾ ਜਾਂਦਾ ਹੈ। ਜਿਵੇਂ ਰਾਮ ਉਸੇ ਵਿਦਿਆਰਥੀ ਦਾ ਨਾਂ ਹੈ ਜਿਹੜਾ ਬਹੁਤ ਸ਼ਰਾਰਤੀ ਹੈ, ਜਾਂ ਉਹ ਲੋਕ ਜੋ ਆਪਸ ਵਿੱਚ ਪਿਆਰ ਕਰਦੇ ਹਨ ਸੁਖੀ ਵਸਦੇ ਹਨ, ਜਾਂ ਸੁਰਿੰਦਰ ਜਿਸ ਨੇ ਸੁਰਜੀਤ ਨੂੰ ਮਾਰਿਆ ਸੀ ਦੌੜ ਗਿਆ। ਇਹਨਾਂ ਵਾਕਾਂ ਦੇ ਵਿੱਚ ਜਿਹੜਾ ਸ਼ਬਦ ਜੋ ਆਇਆ ਹੈ ਪਹਿਲੇ ਵਾਕ ਦੇ ਵਿੱਚ, ਦੂਸਰੇ ਦੇ ਵਿੱਚ ਜੋ ਸ਼ਬਦ ਜੋ ਆਇਆ ਹੈ ਤੇ ਤੀਸਰੇ ਦੇ ਵਿੱਚ ਜਿਸ। ਸੋ ਜਿਹੜਾ, ਜੋ ਅਤੇ ਜਿਸ ਜਿਹੜੇ ਹਨ, ਇਹ ਸੰਬੰਧਵਾਚਕ ਪੜਨਾਂਵ ਹਨ, ਪਰ ਇਹਨਾਂ ਦਾ ਰੂਪ ਜਿਹੜਾ ਹੈ ਇਹ ਯੋਜਕਾਂ ਵਰਗਾ ਹੈ ਜੋ ਦੋ ਵਾਕਾਂ ਨੂੰ ਆਪਸ ਦੇ ਵਿੱਚ ਜੋੜ ਰਹੇ ਹਨ। ਕਈ ਵਾਕਾਂ ਵਿੱਚ ਜੋ ਤੇ ਜਿਹੜਾ ਅਤੇ ਸੋ ਅਤੇ ਉਹ ਪੜਨਾਂਵ ਵੀ ਵਰਤੇ ਜਾਂਦੇ ਹਨ, ਜਿਵੇਂ ਜੋ ਅੜਿਆ ਸੋ ਝੜਿਆ। ਇਸ ਵਾਕ ਵਿੱਚ ਜੋ ਸੰਬੰਧ ਜੋ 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 ਹੈ ਇਹ ਸੰਬੰਧਵਾਚਕ ਪੜਨਾਂਵ ਹੈ, ਪਰ ਸੋ ਪੜਨਾਂਵ ਵਾਕ ਨੂੰ ਜੋੜਦਾ ਨਹੀਂ ਹੈ। ਇਸ ਨੂੰ ਅਸੰਬੰਧਵਾਚਕ ਪੜਨਾਂਵ ਵੀ ਕਿਹਾ ਜਾ ਸਕਦਾ ਹੈ, ਭਾਵ ਇਹ ਵਾਕ ਨੂੰ ਜੋੜ ਨਹੀਂ ਰਿਹਾ ਜਿਵੇਂ ਕਿ ਪਹਿਲੇ ਵਾਕਾਂ ਦੇ ਵਿੱਚ। ਸੋ ਕਹਿਣ ਦਾ ਭਾਵ ਇਹ ਹੈ ਕਿ ਜ਼ਰੂਰੀ ਨਹੀਂ ਕਿ ਅਜਿਹੇ ਪੜਨਾਂਵ ਜਿਹੜੇ ਹਨ ਇਹਨਾਂ ਨੂੰ ਅਸੀਂ ਪੜਨਾਂਵ ਦੀ ਸ਼੍ਰੇਣੀ ਵਿੱਚ ਹੀ ਰੱਖਾਂਗੇ, ਕਿਉਂਕਿ ਇਹ ਯੋਜਕ ਵਾਂਗ ਵਾਕ ਨੂੰ ਜੋੜ ਨਹੀਂ ਰਿਹਾ। ਇਸ ਤੋਂ ਅੱਗੇ ਆ ਜਾਂਦਾ ਹੈ ਪ੍ਰਸ਼ਨਵਾਚਕ ਪੜਨਾਂਵ। ਜਿਹੜੇ ਸ਼ਬਦ ਪੜਨਾਂਵ ਵੀ ਹੋਣ ਅਤੇ ਉਹਨਾਂ ਰਾਹੀਂ ਕੋਈ ਪ੍ਰਸ਼ਨ ਵੀ ਪੁੱਛਿਆ ਜਾ ਰਿਹਾ ਹੋਵੇ, ਤਾਂ ਉਹਨਾਂ ਨੂੰ ਅਸੀਂ ਪ੍ਰਸ਼ਨਵਾਚਕ ਪੜਨਾਂਵ ਕਹਿ ਸਕਦੇ ਹਾਂ। ਜਿਵੇਂ ਇੱਥੇ ਇੱਥੋਂ ਕੀ ਲੈਣਾ ਹੈ, ਜਾਂ ਸਲੇਟ ਕਿਸ ਨੇ ਤੋੜੀ ਹੈ, ਜਾਂ ਕੌਣ ਰੌਲਾ ਪਾ ਰਿਹਾ ਹੈ, ਜਾਂ ਕਿਹੜਾ ਗੱਲਾਂ ਕਰ ਰਿਹਾ ਹੈ। ਇਹਨਾਂ ਵਾਕਾਂ ਦੇ ਵਿੱਚ ਕੀ, ਕਿਸ, ਕੌਣ ਅਤੇ ਕਿਹੜਾ ਸ਼ਬਦ ਜੋ ਹਨ ਇਹ ਪ੍ਰਸ਼ਨਵਾਚਕ ਪੜਨਾਂਵ ਹਨ।
ਪੰਜਵਾਂ ਆ ਜਾਂਦਾ ਹੈ ਨਿਸ਼ਚੈਵਾਚਕ ਪੜਨਾਂਵ। ਜਿਹੜੇ ਪੜਨਾਂਵ ਕਿਸੇ ਦੂਰ ਜਾਂ ਨੇੜੇ ਦੀ ਦਿਸਦੀ ਚੀਜ਼ ਵੱਲ ਇਸ਼ਾਰਾ ਕਰਕੇ ਉਸ ਦੇ ਨਾਂ ਦੀ ਥਾਂ 'ਤੇ ਵਰਤੇ ਜਾਂਦੇ ਹਨ, ਉਹਨਾਂ ਨੂੰ ਨਿਸ਼ਚੈਵਾਚਕ ਪੜਨਾਂਵ ਕਿਹਾ ਜਾਂਦਾ ਹੈ। ਭਾਵ ਨਿਸ਼ਚੇ, ਡੈਫੀਨੇਟਲੀ ਕੋਈ ਚੀਜ਼ ਜਿਹੜੀ ਹੈ ਉਸ ਦੇ ਲਈ ਇਸ਼ਾਰਾ ਕਰਕੇ ਜਦੋਂ ਇਹ ਵਰਤੇ ਜਾਂਦੇ ਹਨ, ਜਿਵੇਂ ਉਹ ਗੀਤ ਗਾ ਰਹੀਆਂ ਹਨ ਜਾਂ ਉਹ ਕੀ ਆ ਰਿਹਾ ਹੈ, ਇਹ ਕਹਿੰਦਾ ਹੈ ਕਿ ਸਾਰਾ ਕੰਮ ਉਸਨੇ ਕੀਤਾ ਹੈ ਜਾਂ ਵਿਗਾੜਿਆ ਹੈ, ਉਹਨਾਂ ਨੇ ਇਸ ਸਮੇਂ ਇਹ ਕੰਮ ਨਹੀਂ ਕਰਨਾ। ਇਹਨਾਂ ਵਾਕਾਂ ਦੇ ਵਿੱਚ ਉਹ ਜੋ ਸ਼ਬਦ ਆਇਆ ਹੈ, ਉਹ ਸ਼ਬਦ ਆਇਆ ਹੈ, ਇਹ ਸ਼ਬਦ ਆਇਆ ਹੈ ਜਾਂ ਉਸ ਜਾਂ ਉਹਨਾਂ ਸ਼ਬਦ ਜਿਹੜੇ ਆਏ ਹਨ, ਇਹ ਨਿਸ਼ਚੈਵਾਚਕ ਪੜਨਾਂਵ ਹਨ। ਭਾਵ ਇਹ ਪੜਨਾਂਵ ਜਿਹੜੇ ਹਨ ਕਿਸੇ ਦੂਰ ਨੇੜੇ ਕੋਈ ਵੀ ਵਿਅਕਤੀ ਹੈ, ਵਸਤੂ ਹੈ ਜਾਂ ਸਥਾਨ ਹੈ, ਜੋ ਭਾਵੇਂ ਦੂਰ ਹੋਵੇ ਭਾਵੇਂ ਨੇੜੇ ਹੋਵੇ, ਪਰ ਸਾਡੀ ਨਿਗਾਹ ਦੇ ਵਿੱਚ ਹੋਵੇ, ਸਾਨੂੰ ਨਜ਼ਰ ਆ ਰਿਹਾ ਹੋਵੇ ਦੋਹਾਂ ਧਿਰਾਂ ਨੂੰ, ਉਸ ਦੇ ਵੱਲ ਇਸ਼ਾਰਾ ਕਰਕੇ ਇਹਨਾਂ ਦੀ ਵਰਤੋਂ ਕੀਤੀ ਜਾਂਦੀ ਹੈ। ਇਸ ਤੋਂ ਬਾਅਦ ਆ ਜਾਂਦਾ ਹੈ ਅਨਿਸ਼ਚੈਵਾਚਕ ਪੜਨਾਂਵ। ਅਨਿਸ਼ਚੈਵਾਚਕ ਪੜਨਾਂਵ ਜੋ ਹੈ ਕਿਸੇ ਚੀਜ਼ ਦਾ ਅੰਦਾਜ਼ਾ ਤਾਂ ਦੱਸੇ ਪਰ ਉਸ ਦੀ ਗਿਣਤੀ ਨਾ ਦੱਸੇ, ਉਸ ਨੂੰ ਅਨਿਸ਼ਚੈਵਾਚਕ ਪੜਨਾਂਵ ਕਿਹਾ ਜਾਂਦਾ ਹੈ। ਭਾਵ ਜਿਸ ਦੀ ਗਿਣਤੀ ਬਾਰੇ, ਮਾਤਰਾ ਬਾਰੇ ਅਸੀਂ ਪੂਰੀ ਤਰ੍ਹਾਂ ਤੇ ਸਪਸ਼ਟ ਨਾ ਹੋਵੇ ਹੋਈਏ, ਸਿਰਫ ਅੰਦਾਜ਼ੇ ਦੇ ਨਾਲ ਗੱਲ ਕੀਤੀ ਜਾ ਰਹੀ ਹੋਵੇ, ਜਿਵੇਂ ਸਾਰੇ ਗੀਤ ਗਾ ਰਹੇ ਹਨ ਜਾਂ ਸਰਬੱਤ ਦਾ ਭਲਾ, ਇੱਥੇ ਕਈ ਆਉਂਦੇ ਹਨ ਜਾਂ ਇੱਥੇ ਕੋਈ ਕਿਸੇ ਦੀ ਪਰਵਾਹ ਨਹੀਂ ਕਰਦਾ। ਭਾਵ ਇਹ ਕੀ ਹਨ? ਅੰਦਾਜ਼ਨ ਗੱਲ ਕੀਤੀ ਜਾ ਰਹੀ ਹੈ, ਨਿਸ਼ਚੇ ਦੇ ਨਾਲ ਡੈਫੀਨੇਟਲੀ ਇਹ ਗੱਲ ਨਹੀਂ ਹੋ ਰਹੀ, ਇਨਡੈਫੀਨੇਟਲੀ ਗੱਲ ਹੋ ਰਹੀ ਹੈ। ਸੋ ਇਸ ਨੂੰ ਅਸੀਂ ਅਨਿਸ਼ਚੈਵਾਚਕ ਪੜਨਾਂਵ ਕਹਿੰਦੇ ਹਾਂ। ਇਹਨਾਂ ਵਾਕਾਂ ਦੇ ਵਿੱਚ ਜੋ ਉੱਪਰ ਜਿਵੇਂ ਸਰਬੱਤ ਸ਼ਬਦ ਆਇਆ ਹੈ, ਸਾਰੇ ਸ਼ਬਦ ਆਇਆ ਹੈ ਜਾਂ ਕੁਝ ਆਦਿ ਸ਼ਬਦ ਜਿਹੜੇ ਹਨ, ਇਹ ਅਨਿਸ਼ਚੈਵਾਚਕ ਪੜਨਾਂਵ ਹਨ। ਇਹਨਾਂ ਪੜਨਾਵਾਂ ਵਿੱਚੋਂ ਸਭ, ਸਾਰੇ, ਅਨੇਕ, ਸਰਬੱਤ ਅਤੇ ਉਹ ਪੜਨਾਂਵ ਜਿਨ੍ਹਾਂ ਦੇ ਅੰਤ ਵਿੱਚ ਲਾਂ ਆਉਂਦੀ ਹੈ, ਕਨ ਜੋ ਲਾਂ ਆਉਂਦੀ ਹੈ ਮਾਤਰਾ, ਏ ਦੀ ਮਾਤਰਾ, ਸਦਾ ਹੀ ਬਹੁਵਚਨ ਹੁੰਦੇ ਹਨ ਤੇ ਕਈ ਪੜਨਾਂਵ ਦੋਹਾਂ ਵਚਨਾਂ ਵਿੱਚ ਵੀ ਵਰਤੇ ਜਾਂਦੇ ਹਨ, ਜਿਵੇਂ ਕੋਈ ਗੀਤ ਗਾਏਗਾ ਜਾਂ ਇਹ ਇੱਕ ਵਚਨ ਹੈ ਕਿ ਕੋਈ ਗੀਤ ਗਾਏਗਾ, ਕੋਈ ਇੱਕ ਪਰਸਨ ਗੀਤ ਗਾਏਗਾ ਤੇ ਕੋਈ ਗੀਤ ਗਾਉਣਗੇ, ਯਾਨੀ ਕਿ ਇਹ ਪੂਰੀ ਟੀਮ ਹੈ, ਜ਼ਿਆਦਾ ਪਰਸਨ ਹਨ, ਸੋ ਇਹ ਬਹੁਵਚਨ ਹੈ।
ਸੋ ਸਮੁੱਚੇ ਰੂਪ ਦੇ ਵਿੱਚ ਕਿਹਾ ਜਾ ਸਕਦਾ ਹੈ ਕਿ ਕਿਸੇ ਵੀ ਭਾਸ਼ਾ ਦੀ ਵਿਆਕਰਨ ਦੇ ਵਿੱਚ ਜਿਸ ਤਰ੍ਹਾਂ ਨਾਉਂ ਦੀ ਮਹੱਤਤਾ ਹੁੰਦੀ ਹੈ, ਠੀਕ ਉਸੇ ਤਰ੍ਹਾਂ ਪੜਨਾਂਵ ਦਾ ਵੀ ਖਾਸਾ ਮਹੱਤਵਪੂਰਨ ਸਥਾਨ ਹੈ ਅਤੇ ਸਾਡੀ ਆਮ ਵਰਤੋਂ ਵਾਲੀ ਸ਼ਬਦਾਵਲੀ ਜਿਹੜੀ ਹੈ, ਇਸ ਦੇ ਵਿੱਚ ਅਸੀਂ ਬਹੁਤ ਜ਼ਿਆਦਾ ਮਾਤਰਾ ਦੇ ਵਿੱਚ ਪੜਨਾਂਵ ਦੀ ਵਰਤੋਂ ਕਰਦੇ ਹਾਂ। ਉਮੀਦ ਹੈ ਵਿਦਿਆਰਥੀਆਂ ਦੇ ਲਈ ਅੱਜ ਦੀ ਇਹ ਚਰਚਾ ਜਿਹੜੀ ਹੈ ਲਾਹੇਵੰਦ ਸਾਬਿਤ ਹੋਵੇਗੀ। ਹਾਲਾਂਕਿ ਵਿਦਿਆਰਥੀ ਜੋ ਹਨ ਨਾਮ ਪੜਨਾਂਵ ਬਾਰੇ ਸ਼ੁਰੂ ਪ੍ਰਾਇਮਰੀ ਕਲਾਸਿਸ ਤੋਂ ਹੀ ਸਿੱਖਣਾ ਸ਼ੁਰੂ ਕਰ ਦਿੰਦੇ ਹਨ, ਪਰ ਇਮਤਿਹਾਨੀ ਨਜ਼ਰੀਏ ਤੋਂ ਇਸ ਚੈਪਟਰ ਦੇ ਲਈ ਜੋ ਅੱਜ ਇਹ ਵੀਡੀਓ ਬਣਾਈ ਗਈ ਹੈ, ਇਹ ਤੁਹਾਡੇ ਲਈ ਕਾਫੀ ਲਾਹੇਵੰਦ ਸਾਬਿਤ ਹੋਵੇਗੀ। ਸੋ ਜੁੜੇ ਰਹਿਣਾ ਇਸ ਚੈਨਲ ਦੇ ਨਾਲ ਤੇ ਆਪਣੇ ਹੋਰ ਵਿਦਿਆਰਥੀ ਸਾਥੀਆਂ ਦੇ ਨਾਲ ਵੀ ਸਾਂਝਾ ਕਰਦੇ ਰਹਿਣਾ। ਵੀਡੀਓ ਕਿਸ ਤਰ੍ਹਾਂ ਦੀ ਲੱਗ ਰਹੀ ਹੈ, ਕਿੰਨੀਆਂ ਕੁ ਤੁਹਾਡੀਆਂ ਜੋ ਕੁਆਇਰੀਜ਼ ਹਨ ਉਹ ਹੱਲ ਹੋ ਰਹੀਆਂ ਹਨ, ਇਸ ਬਾਰੇ ਆਪਣੀ ਰਾਏ ਕਮੈਂਟ ਬਾਕਸ ਦੇ ਵਿੱਚ ਦੱਸ ਸਕਦੇ ਹੋ ਤੇ ਨਾਲ ਹੀ ਚੈਨਲ ਨੂੰ ਸ਼ੇਅਰ ਵੀ ਕਰਦੇ ਰਹਿਣਾ ਤੇ ਸਬਸਕ੍ਰਾਈਬ ਵੀ ਜ਼ਰੂਰ ਕਰ ਲਵੋ। ਮਿਲਾਂਗੇ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਚੈਨਲ ਦੇ ਨਾਲ ਜੁੜੇ ਰਹੋ। ਧੰਨਵਾਦ।